ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਆ ਮਾਘੀ ਦੇ ਮੇਲੇ ਤੇ, ਆਪਾਂ ਹੋ ਗਏ ਤਿਆਰ ਸ਼ਿਆਰ, ਹੁਣ ਐਨ ਤੁਰਦੇ ਆ ਘਰੋਂ ਤੇ ਦੇਖਦੇ ਆ ਉੱਥੇ ਘੋੜੇ ਘਾੜੇ ਨਾਲੇ ਮੱਥਾ ਟੇਕਦੇ ਆ ਬਾਬੇ ਦੇ, ਕੀ ਬਣਦਾ ਕੀ ਨਹੀਂ। ਸਾਰੇ ਬੰਦੇ ਡਿੱਕੀ ਜਾਂਦੇ ਆਪਾਂ ਨੂੰ ਗੱਡੀ 'ਚ ਤੇ ਆਪਾਂ ਘਰੋਂ ਚੱਲਦੇ ਆ ਹੁਣ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਗਾਹਾਂ ਕੀ ਬਣਦਾ ਕੀ ਨਹੀਂ। ਘੋੜੀਆਂ ਘਾੜੀਆਂ ਦੇਖ ਕੇ ਆਵਾਂਗੇ ਅੱਜ, ਜੇ ਵਧੀਆ ਮਿਲਦੀ ਹੋਈ ਲੈ ਵੀ ਆਵਾਂਗੇ ਕੋਈ। ਜੀ ਕਹਿੰਦੇ ਲੁੱਕ ਚੈੱਕ ਕਰੋ ਮੁੰਡੇ ਦੀ। ਕਿਉਂ ਜੀ, ਰੈਡੀ ਹੋ ਘੋੜੀਆਂ ਕਾੜੀਆਂ ਦੇਖਣ ਨੂੰ?
ਹਾਂਜੀ, ਰੈਡੀ ਆ ਜੀ।
ਪੈਸੇ ਪੂਸੇ ਚੱਕ ਲਏ?
ਚੱਕ ਲਈ।
ਨਗਦ ਲੈ ਕੇ ਆਉਣੀ ਆ ਜਮਾਂ। ਕਹਿੰਦੇ ਮੁੰਡੇ ਕਹਿੰਦੇ ਕੈਸ਼ ਚੱਕਣਾ ਅੱਜ, ਜਾਨਵਰ ਜਮਾਂ ਜਿਹੜਾ ਚੱਕਣਾ। ਤੇ ਆ ਵੀ ਮੁੰਡਾ ਬੈਠਾ ਸਾਡਾ ਲੋਈ ਲਈ। ਤੁਹਾਡੇ ਕੀ ਵਿਚਾਰ ਨੇ ਮੇਲੇ ਬਾਰੇ? ਭਾਈ Mukhtsar ਤੋਂ ਛੇ ਸੱਤ ਕਿਲੋਮੀਟਰ ਪਿੱਛੇ ਰਹਿ ਗਏ, ਪਹੁੰਚ ਗਏ, ਹੁਣ ਖੜੇ ਜੀ ਥੋੜਾ ਜਿਹਾ ਰੈਸਟ ਕਰਨ ਵਾਸਤੇ ਤੇ ਦੇਖਦੇ ਆ ਜਾ ਕੇ ਕੀ ਬਣਦਾ। ਦੇਖੋ ਲਾਹ ਚ ਲੰਗਰ ਲੰਗਰ ਬਹੁਤ ਲੱਗੇ ਹੋਏ ਨੇ ਬਾਈ, ਤੇ ਸੜਕ ਤੇ ਖੜੇ ਸੀਗੇ। ਤੇ ਹੋਰ ਸੈੱਟੋਂ ਸਾਰੇ। ਆਹ ਆਹ ਸਾਡਾ ਬੰਦਾ ਥੋੜਾ ਸੰਗਦਾ, ਇਹਨੂੰ ਲਿਆਇਆ ਕਰਾਂਗੇ ਹੌਲੀ ਹੌਲੀ, ਇਹਦੀ ਸੰਗ ਖੋਲਾਂਗੇ। ਤੇ ਹੋਰ ਉਹਦੇ ਤੇਰੇ ਕੀ ਵਿਚਾਰ ਨੇ ਮੇਲੇ ਬਾਰੇ?
ਬਾਜ਼ਾਰ ਆਪਾਂ ਮੇਲੇ 'ਚ ਜਾ ਕੇ ਦੱਸਦੇ ਆ, ਕੋਈ ਨਹੀਂ, ਵਧੀਆ ਵਧੀਆ ਘੋੜੇ ਦਿਖਾਉਣੇ ਆ ਤੁਹਾਨੂੰ ਜੀ।
ਹਾਂ, ਤੇ ਚਲੋ ਮਿਲਦੇ ਆ ਤੁਹਾਨੂੰ ਮੇਲੇ 'ਚ ਜਾ ਕੇ। ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਆ ਜੀ Muktsar ਮੰਡੀ ਤੇ। ਆ ਚੱਲੇ ਆਪਣੇ ਬੰਦੇ ਸਾਰੇ, ਇੱਧਰ ਖੜੇ ਨੇ ਘੋੜੇ ਘਾੜੇ, ਉਹ ਟੈਂਟ ਟੁੰਟ ਲੱਗੇ ਪਏ ਨੇ, ਪੂਰਾ ਐਨ ਓਕੇ ਕੰਮ ਹੋਈ ਜਾਂਦਾ ਯਾਰ। ਵੱਡਾ ਜਗਾੜ ਆ ਬਾਈ ਇੱਥੇ ਤਾਂ, ਬਹੁਤ ਘੈਂਟ ਘੈਂਟ ਜਾਨਵਰ ਆਏ ਹੋਏ ਨੇ ਬਾਈ ਮੇਲੇ 'ਚ, ਵਧੀਆ ਵਧੀਆ ਜਾਨਵਰ ਨੇ। ਬਾਕੀ ਬਾਈ ਅੱਜ ਠੰਡ ਕਰਕੇ ਲੋਕਾਂ ਨੇ ਇਹ ਜਾਨਵਰ ਬਾਹਰੇ ਨਹੀਂ ਕੱਢੇ ਹੈਗੇ, ਹਜੇ ਠੰਡ ਕਰਕੇ ਜਾਨਵਰ ਬਾਹਰੇ ਨਹੀਂ ਨਿਕਲੇ ਹੈਗੇ। ਇਹ ਤੋਂ ਬਾਅਦ ਜਿਉਂ ਜਿਉਂ ਧੁੱਪ ਚੜੂ ਮਾੜੀ ਮੋਟੀ, ਲੋਕ ਬੰਦੇ ਆਪਣੇ ਥਾਂ ਵੀ ਸੈੱਟ ਕਰੀ ਜਾਂਦੇ ਨੇ, ਇਹ ਤੋਂ ਬਾਅਦ ਜਾਨਵਰ ਬਾਹਰ ਨਿਕਲਣ ਲੱਗਣੇ। ਕਿਉਂ ਉਹਦੇ ਨੇ ਹਜੇ ਜਾਨਵਰ ਸਾਰੇ ਬਾਹਰ ਆਏ ਨਹੀਂ ਨਾ,
ਹਾਂ ਹਾਂ, ਇਹ ਘੰਟੇ ਕੁ ਤਾਈਂ ਆਉਣਗੇ।
ਹਜੇ ਘੰਟੇ ਕੁ ਤਾਈਂ ਆਉਣਗੇ ਬਾਹਰੇ ਜਾਨਵਰ। ਬਾਈ ਮੇਲਾ ਬਹੁਤ ਵੱਡਾ ਹੈਗਾ ਵੀ, ਜਿਹੜਾ ਬੰਦਾ ਘੋੜਿਆਂ ਘਾੜਿਆਂ ਦਾ ਸ਼ੌਂਕੀ ਆ ਉਹਦੇ ਵਾਸਤੇ ਤਾਂ ਯਾਰ ਸਵਰਗੀ ਆ ਇੱਕ ਤਰ੍ਹਾਂ ਦਾ। ਬਹੁਤ ਤਗੜਾ ਮੇਲਾ। ਉਹ ਸਾਹਮਣੇ ਵੀ ਘੋੜੇ ਖੜੇ ਨੇ, ਗੱਡੀ ਆਪਾਂ ਲਾਤੀ ਵੀਰੇ ਆਪਣੇ ਟੈਂਟ 'ਚ ਪਿੱਛੇ, ਉਹ ਵੀ ਆਪਣੇ ਵਾਲੇ ਘੋੜੇ ਵੀ ਦਿਖਾਵਾਂਗੇ ਤੁਹਾਨੂੰ। ਇੱਧਰ ਦੇਖੋ ਟੈਂਕ ਟੁੰਕ ਆਉਂਦੇ ਆ ਤੇ ਨਾਮੀ ਘੋੜੇ ਵੀ ਆਉਣਗੇ ਬਾਈ ਇੱਥੇ, ਸਾਰੇ ਸਟੱਡ ਫਾਰਮ ਪਹੁੰਚਣਗੇ ਯਾਰ। ਆਹ ਬਾਈ ਉਹਨੇ ਘੋੜਾ ਲਈ ਆਉਂਦੇ ਨੇ ਮੂਹਰੇ, ਆ ਦੇਖੋ ਜੀ, ਪੂਰਾ ਐਨ ਓਕੇ ਕੰਮ ਆ ਯਾਰ, ਵੱਡੇ ਲੈਵਲ ਤੇ ਕੰਮ ਆਗਾ ਪੂਰਾ। ਦੇਖੋ ਖੁਰਲੀਆਂ ਖਾਲੀਆਂ ਲੱਗੀ ਜਾਂਦੀਆਂ ਨੇ, ਇਹ ਤਿਆਰੀਆਂ ਹੋ ਰਹੀਆਂ ਨੇ ਹਨਾ, ਤਿਆਰੀਆਂ ਹੋ ਰਹੀਆਂ ਨੇ ਹਜੇ ਮੇਲੇ ਦੀਆਂ। ਕਿਉਂ ਬਾਈ ਤੇਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੇਗਾ ਤੂੰ?
ਸਿਰਾ ਲੱਗਿਆ ਪਿਆ ਹੈਗਾ।
ਸਿਰਾ ਗੱਲਬਾਤ ਹੈ ਜਮਾ ਓਕੇ ਆ ਕੰਮ।
ਹਾਂ, ਬਾਕੀ ਮਾਹੌਲ ਭਖਣ ਲੱਗ ਗਿਆ ਹੁਣ।
ਹਾਂ,
ਉਦੋਂ ਮਗਰੋਂ ਦੋ ਘੰਟੇ ਮਗਰੋਂ ਉਦੋਂ ਸਾਰਾ ਇਹ ਭਰਿਆ ਹੀ ਦਿਖੂ ਘੋੜਾ।
ਪਰ ਆਹੀ ਦਿਖੂਗਾ ਸਾਰਾ। ਐ ਤੀ ਬਾਈ ਨੂੰ ਵੀ ਦਵਾਉਣਾ ਜਾਨਵਰ ਇੱਥੋਂ ਅੱਜ, ਦੇਖਦੇ ਆ ਕੋਈ ਵਧੀਆ। ਆਹ ਖੜੇ ਨੇ ਬਾਈਆਂ ਦੇ ਘੋੜੇ, ਇਹ ਵੀ ਤਕੜਾ ਕੰਮ। ਆਹ ਦੇਖੋ
ਚੰਗੀਆਂ ਚੀਜ਼ਾਂ ਕਾਹਨੂੰ ਰਲਦੀਆਂ ਨੇ ਹਨਾ ਯਾਰ।
ਦੇਖ, ਆਹ ਦੇਖੋ ਜੀ ਘੋੜੇ ਬਾਬਾ।
ਬਹੁਤ ਨਾਮੀ ਸਾਰੇ ਹੀ ਆਉਣਗੇ ਯਾਰ ਇੱਥੇ, ਵੱਡੇ ਸਟੱਡ ਫਾਰਮ, ਛੋਟੇ ਛੋਟਾ ਵੱਡਾ। ਦੇਖੋ
ਹਜੇ ਤਾਂ ਥੋੜੀ ਠੰਡ ਕਰਕੇ ਕੱਢੇ ਨੀ।
ਹਾਂ, ਆਹ ਗਿੱਲ ਸਟੱਡ ਫਾਰਮ ਦਾ ਆ ਗਿਆ ਬਾਈ ਟੈਂਟ। ਆ ਅਜੇ ਠੰਡ ਕਰਕੇ ਨਿਕਲਣ ਲੱਗਣਗੇ। ਆਹ ਬੰਦੇ ਥਾਂ ਤਿਆਰ ਕਰਨਗੇ ਅਜੇ। ਹਜੇ ਅੱਜ ਥੋੜਾ ਜਿਹਾ ਬਾਰਾਂ ਤਰੀਕ ਕਰਕੇ ਨਾ ਮੇਲਾ ਘੱਟ ਭਖਿਆ ਹੈਗਾ, ਹਜੇ ਵੱਧ ਇਹ ਤੋਂ ਬਾਅਦ ਮੇਲਾ ਭਖਣ ਲੱਗੂਗਾ ਹੌਲੀ ਹੌਲੀ। ਤੇ ਆਹ ਦੇਖੋ ਬੰਦੇ ਥਾਂ ਥੂੰ ਤਿਆਰ ਕਰੀ ਜਾਂਦੇ ਨੇ, ਐਨ ਇੱਕ ਨੰਬਰ ਆ ਕੰਮ। ਆਹ ਘੋੜੀਆਂ ਦਾ ਸੌਦਾ ਹੋ ਰਿਹਾ ਬਾਈ, ਦਿਖਾਉਣੇ ਆ ਤੁਹਾਨੂੰ ਸੌਦਾ ਵੀ। ਆਹ ਮੂਰਲੀ Ghodi ਦਾ ਇਹਦਾ ਸੌਦਾ ਹੋ ਰਿਹਾ। ਦੇਖੋ ਆਹ ਜਾਨਵਰ ਵੀ ਚੰਗੇ ਨੇ ਪੂਰੇ। ਆਹ ਜਾਨਵਰ ਦਾ ਸੌਦਾ ਹੋ ਰਿਹਾ ਹੈਗਾ, ਦਿਖਾਉਣੇ ਆ ਤੁਹਾਨੂੰ ਅੱਗੇ। ਉਧਰ ਬੰਦੇ ਸੌਦਾ ਕਰਨ ਗਏ ਹੋਏ ਨੇ ਆਪਣੇ। ਕਿਉਂ ਵੀ ਆਹ ਵੀ ਜਾਨਵਰ ਵਧੀਆ ਖੜੇ ਨੇ। ਮੇਲਾ ਅਜੇ ਭਖਿਆ ਨਹੀਂ ਹੈਗਾ, ਥੋੜਾ ਜਿਹਾ ਮੌਸਮ ਉਹ ਹੈ, ਮੀਂਹ ਦਾ ਮੌਸਮ ਕਰਕੇ ਹਜੇ ਮੇਲੇ 'ਚ ਇਕੱਠ ਕੁੱਠ ਘੱਟ ਆ, ਹਜੇ ਜਾਨਵਰ ਕੱਢੇ ਨਹੀਂ ਸਾਰੇ, ਤੰਬੂਆਂ ਤੁੰਬੂਆਂ ਜਿਹੇ ਨੇ ਵੀ ਪਾਲਾ ਨਾ ਲੱਗ ਜੇ। ਕਿਉਂ ਉਸਨੇ ਕੀ ਬਣਦਾ ਸੌਦੇ ਦਾ ਵੀਰੇ?
ਸੌਦੇ ਦਾ ਕੁਛ ਨੀ, ਸਾਰੇ ਸੇਲ ਨੂੰ ਆ ਇੱਥੇ ਜਾਨਵਰਾਂ ਦੇ ਅੰਦਰ ਦਿਖਾ ਕੇ ਲਿਆਈਏ।
ਹਾਂ ਅੰਦਰ ਤਾਂ ਚੱਲ ਉਹਨਾਂ ਨੂੰ ਸੌਦਾ ਕਰ ਲੈਣ ਦੇ ਹਜੇ, ਕੋਈ ਨਾ ਆਪਾਂ ਲੈਨੇ ਇੰਟਰਵਿਊ ਦੀ ਬਾਈ ਦੀ, ਕਰ ਲੈਣ ਦੇ ਸੌਦਾ ਹਜੇ ਇਹਨੂੰ। ਆਹ ਮੂਰਲੇ ਦਾ ਹੋ ਰਿਹਾ ਹੈਗਾ।
ਆਇਦਾ ਸਾਰੀ ਸੇ ਬਾਈ ਆ ਖੁੱਲ ਗਿਆ।
ਹੂੰ ਆਹ ਖੁੱਲ ਗਿਆ ਬਾਈ ਓਏ, ਆ ਆ ਦੇਖ ਬਾਬਾ ਖੁੱਲ ਗਿਆ ਹੀ ਘੋੜਾ, ਫੜ ਲਿਆ ਫੜ ਲਿਆ ਵੀਰ ਨੇ। ਚਲੋ ਦਿਖਾਉਣੇ ਆ ਤੁਹਾਨੂੰ ਅੱਗੇ ਜਦੋਂ ਸੌਦਾ ਹੋ ਗਿਆ ਕੀ ਬਣਦਾ ਕੀ ਨਹੀਂ, ਵੀ ਕਿੰਨੇ ਚ ਹੋ ਕਿੰਨੇ ਚ ਨਹੀਂ। ਆਹ ਸਾਹਮਣੇ ਵਾਲੇ ਘੋੜੇ ਦਾ ਸੌਦਾ ਹੋ ਰਿਹਾ ਜਿਹੜਾ ਖੜਾ ਹੈਗਾ, ਆਹ ਵਾਲੇ ਦਾ। ਦਿਖਾਉਣੇ ਆ ਤੁਹਾਨੂੰ ਅੱਗੇ ਵੀ ਸੌਦੇ 'ਚ ਕੀ ਬਣਦਾ ਕੀ ਨਹੀਂ। ਇੱਧਰ ਵੀ ਘੋੜੇ ਖੜੇ ਖੜੇ ਨੇ ਬਾਈ, ਆਹ ਸਾਰੇ ਜਾਨਵਰ ਬਾਹਰੇ ਕੱਢਣ ਵਾਲੇ ਨੇ, ਇਹ ਵੀ ਵਿਕਾਊ ਨੇ ਸਾਰੇ ਸੇਲ ਵਾਸਤੇ। ਤੇ ਇੱਧਰ ਹੋ ਰਿਹਾ ਸੌਦਾ, ਦੇਖਦੇ ਆ ਕਿੰਨੇ ਰੁਪਏ ਲੱਗਦੇ ਆ ਕਿੰਨੇ ਨਹੀਂ। ਦੱਸ ਆਣੂ ਹਜੇ ਕੱਢ ਲੈਣ ਦੇ ਬਾਰੇ ਇਹਨਾਂ ਨੂੰ। ਸਾਰੇ ਘੋੜੇ ਸੇਲ ਵਾਸਤੇ ਆ ਬਈ, ਜੇ ਕਿਸੇ ਬੰਦੇ ਨੇ ਖਰੀਦਣਾ ਤਾਂ ਕਰ ਸਕਦਾ ਕੰਟੈਕਟ ਬਾਈਆਂ ਨਾਲ, ਆਪਾਂ ਕੰਟੈਕਟ ਨੰਬਰ ਪਾ ਦਾਂਗੇ। ਸਾਰੇ ਘੋੜੇ ਜਾਨਵਰ ਸੇਲ ਵਾਸਤੇ ਨੇ, ਇੱਧਰ ਖੜੇ ਆ ਸਾਰੇ ਦਰਸ਼ਕ ਵੀਰ ਪਹੁੰਚੇ ਹੋਏ ਆ ਸਾਰੇ ਦਰਸ਼ਕ। ਉੱਧਰ ਸੌਦਾ ਹੋਈ ਜਾਂਦਾ ਗਾ, ਉਹ ਸਾਹਮਣੇ ਉੱਥੇ ਸੌਦਾ ਹੋ ਰਿਹਾ। ਤੇ ਇੱਧਰ ਖੜੇ ਆ ਘੋੜੇ ਬਾਰੇ ਪੂਰੇ ਐਨ ਮੇਲੇ 'ਚ। ਹੁਣ ਦਿਖਾਉਣੇ ਅੱਗੇ ਵੀ ਕੀ ਬਣਦਾ ਕੀ ਨਹੀਂ ਮੇਲੇ 'ਚ। ਆਹ ਦੇਖੋ ਹੁੰਡੀ ਬਾਈ ਕੋਲੇ ਬਹੁਤ ਪੁਰਾਤਨ ਆ ਯਾਰ, ਬਹੁਤ ਘੈਂਟ ਚੀਜ਼ ਆ ਇਹ, ਸੋਹਣੀ ਲੱਗਦੀ ਆ ਫੜੀ ਵੀ ਹੱਥ 'ਚ।
ਨਾ ਭੈੜੀ ਹੋਈ।
ਸਾਰੇ ਜਾਨਵਰ ਘੈਂਟ ਆਉਂ ਤਾਂ। ਜਾਨਵਰ ਇੱਥੇ ਵੀ ਬਾਈ ਹੋਰ ਵੀ ਬਹੁਤ ਨੇ ਘੋੜੀਆਂ ਤੋਂ ਇਲਾਵਾ, ਕਬੂਤਰ ਲੈ ਕੇ ਆਏ ਨੇ ਬਾਈ ਹੁਣੀ, ਲੱਕੇ ਤੇ ਆ ਬਾਜੀਆਂ ਵਾਲੇ। ਆਹ ਕੀ ਆਈਟਮ ਹੈ ਬਾਈ ਯਾਰ? ਚਕੋਰਾ। ਤੇ ਆ ਮੁਰਗੇ ਆ ਗਏ। ਉਹ ਜਰਮਨ ਸ਼ੈਫਰਡ ਕੁੱਤਾ। ਆਹ ਕੁੱਤਾ ਕਿਹੜਾ ਹਰਮਣਾ ਓਏ? ਉਹ ਵਾ ਜੱਟ ਜੀ ਵਾਲਾ ਚਾਉ ਚਾਉ, ਉਹ ਹਸਕੀ ਉਹ ਚਾਉ ਚਾਉ ਤੇ ਹਸਕੀ ਆ।
ਆਹ ਅਮਰੀਕਨ ਬੈਠਾ ਹੈਗਾ। ਤੇ ਇੱਧਰ ਆਹ ਚਕੋਰਾਂ, ਮੁਰਗੇ, ਲੱਕੇ ਕਬੂਤਰ, ਦੂਜੇ ਕਬੂਤਰ, ਸਾਰਾ ਕੁਝ ਆਊਗਾ ਇੱਥੇ। ਹੋਰ ਵੀ ਦੇਖਦੇ ਆ ਆਪਾਂ ਮੇਲੇ 'ਚ ਅੱਗੇ।
ਉਹ ਇਹ ਡਰ ਗਿਆ ਜਾਨਵਰ, ਇਹਨੇ ਮੂਹਰੇ ਇਹ ਨਹੀਂ ਦੇਖਣਾ ਵੀ ਨਹਿਰ।
ਇੱਧਰ ਸਾਰਾ ਸੌਦੇ ਚੱਲੀ ਜਾਂਦੇ ਨੇ ਯਾਰ। ਆਹ ਵੀ ਜਾਨਵਰ ਸਾਰੇ ਵਿਕਾਊ ਨੇ, ਸਾਰੇ ਸੇਲ ਖਾਤਰ ਨੇ ਜਾਨਵਰ। ਪਰ ਦੇਖਦੇ ਆ ਅੱਗੇ ਵੀ ਸੌਦਾ ਹੁੰਦਾ ਕਿ ਨਹੀਂ। ਹੋਰ ਵੀ ਜਾਨਵਰ ਬਹੁਤ ਨੇ, ਮੁਰਗੇ, ਕਬੂਤਰ, ਕੁੱਕੜ। ਦੇਖੀ ਉੱਤੀ ਚੜਾ ਦੀ ਸੀ ਪਤੰਦਰਾ। ਤੇ ਹਾਂਜੀ,
ਉਹ ਕਰਿਆ ਕਰ।
ਨਲਕਾ ਚੱਲੀ ਜਾਂਦਾ ਜੀ ਪੁਰਾਣਾ, ਹੁਣ ਤਾਂ ਖਤਮ ਹੋ ਗਏ ਪੰਜਾਬ ਚੋਂ ਨਲਕੇ, ਪਹਿਲਾਂ ਹੁੰਦੇ ਸੀ। ਤੇ ਇੱਧਰ ਆ ਘੋੜਾ, ਇਹ ਛੱਡਿਆ ਵਾ ਰਿੰਗ 'ਚ, ਇਹ ਵੀ ਗਰਮ ਖੂਨ ਦਾ ਲੱਗਦਾ ਆਪਾਂ ਨੂੰ। ਤੇ ਆਹ ਘੋੜੇ ਆਹ ਘੋੜੇ ਵੀ ਇੱਧਰ ਵੀ ਬਹੁਤ ਘੈਂਟ ਖੜੇ ਨੇ, ਇਹ ਵੀ ਗਰਮ ਖੂਨ ਦੀ ਨੇ ਘੋੜੇ, ਸਾਰੇ ਟੱਪੀ ਜਾਂਦੇ ਨੇ, ਖੜ ਕੇ ਰਾਜੀ ਨਹੀਂ ਹੈਗਾ ਕੋਈ। ਇਹ ਸਾਹਮਣੇ ਬਹੁਤ ਔਖੇ ਹੋ ਜਾਂਦੇ ਜਦੋਂ ਗਰਮ ਘੋੜਾ ਬਾਈ ਲਿਆਉਂਦਾ ਨਹੀਂ ਹੈਗਾ ਅਗਲਾ, ਡਿਸਪਲੇ 'ਚ ਵੀ ਲਿਆਉਂਦੇ ਨਹੀਂ ਹੈਗੇ, ਕਿਉਂਕਿ ਗਰਮ ਘੋੜਾ ਮੇਲਿਆਂ ਦੇ ਸਾਹਮਣਾ ਬਹੁਤ ਔਖਾ ਹੋ ਜਾਂਦਾ ਹੈਗਾ। ਇੱਧਰ ਆਹ ਘੋੜੇ ਖੜੇ ਨੇ ਸਾਰੇ, ਆਹ ਬਸ਼ੇਰੇ ਬਸ਼ੂਰੇ ਖੜੇ ਨੇ, ਦੂਜੇ ਘੋੜੇ ਖੜੇ ਨੇ। ਯਾਰ ਘੋੜਿਆਂ ਵਾਲੇ ਵੀਰਾਂ ਲਈ ਤਾਂ ਨਾ ਬਸ ਮੈਂ ਕਹਿ ਦੋ ਵੀ ਸਵਰਗ ਹੀ ਹੈ, ਤੁਸੀਂ ਦੇਖੀ ਜਾਓਗੇ, ਤੁਹਾਡੀਆਂ ਅੱਖਾਂ ਥੱਕਦੀਆਂ ਨਹੀਂ ਹੈਗੀਆਂ। ਦੇਖੋ ਕਿੰਨੇ ਸੋਹਣੇ ਜਾਨਵਰ ਖੜੇ ਨੇ, ਆਹ ਦੇਖੋ ਕਿੰਨੇ ਸੋਹਣੇ ਘੈਂਟ ਘੈਂਟ ਜਾਨਵਰ ਨੇ। ਆਹ ਦੇਖੋ, ਆਹ ਬਸ਼ੇਰੇ ਖੜੇ ਨੇ, ਬਸ਼ੇਰੀਆਂ ਖੜੀਆਂ ਨੇ, ਸਾਰੇ ਜਾਨਵਰ ਪੂਰੇ ਘੈਂਟ ਨੇ। ਹੋਰ ਵੀ ਬਹੁਤ ਕੁਝ ਇੱਥੇ, ਮੁਰਗੇ ਮਰਗੇ, ਕਬੂਤਰ ਕਬਾਤਰ, ਕੁੱਤੇ, ਹਰੇਕ ਜਾਨਵਰ ਆ। ਦੇਖਦੇ ਆ ਬਾਈ ਉਹਨਾਂ ਨਾਲ ਕੀ ਗੱਲਬਾਤ ਕਰਦੇ ਆ। ਘੈਂਟ ਆ ਬੱਚਾ ਪੂਰਾ ਆ। ਹੋਰ ਵੀ ਦਿਖਾਵਾਂਗੇ ਤੁਹਾਨੂੰ ਅੱਗੇ ਕੀ ਕੀ ਗੱਲ ਬਣਦੀ ਹੈ।
ਦੋ ਪੈਰ ਚਿੱਟੇ, ਮੱਥੇ ਫੁੱਲ, ਪੰਜ ਕਰਣਾ ਪੰਜ ਕਰਾਉਣਾ ਬਸ਼ੇਰਾ ਹੋਏ।
ਹੂੰ
ਦੇਖੀ ਮਾੜਾ ਜਿਹਾ ਪਿੱਛੋਂ ਬਸ਼ੇਰਾ ਲੱਗਦਾ।
ਦੇਖੋ ਬਸ਼ੇਰੀ ਹੈ,
ਬਸ਼ੇਰੀ ਆ ਓਏ, ਬਸ਼ੇਰੀ ਆ।
ਵਧੀਆ ਬਸ਼ੇਰੀ। ਉਹ ਦੇਖੋ ਬਾਈ, ਉਧਰ ਸਾਰਾ ਮੇਲਾ ਘੋੜੀਆਂ ਨਹੀਂ ਭਰਿਆ ਹੋਇਆ ਯਾਰ। ਉਹ ਦੇਖੋ ਸਾਰੀਆਂ ਘੋੜੀਆਂ ਖਾੜੀਆਂ, ਸਾਰਾ ਮੇਲਾ ਘੋੜੀਆਂ ਦਾ ਭਰਿਆ ਹੋਇਆ। ਉਹ ਦੇਖੋ, ਉਹ ਬਾਬਾ ਲੈ ਲਿਆ ਰਿਹਾ ਇੱਕ ਰਾਈਡਿੰਗ ਕਰਕੇ। ਹਾਂ ਬਾਈ ਨਹੀਂ ਹੈਗੇ, ਉਹ ਉੱਥੇ ਮੂਹਰੇ ਡਿਸਪਲੇ 'ਚ ਲੱਗਿਆ ਹੋਇਆ। ਵਪਾਰੀ ਬਹੁਤ ਦੂਰੋਂ ਦੂਰੋਂ ਫਿਰਦੇ ਨੇ ਬਾਈ, ਯੂਪੀ ਵਾਲੇ, ਦੂਜੇ ਵਪਾਰੀ ਸਾਰੇ ਫਿਰਦੇ ਨੇ। ਆਹ ਵੀਰੇ ਆਪਣੀ ਡਿਸਪਲੇ ਹੈਗੀ, ਇੱਥੇ ਆਪਣੀ ਗੱਡੀ ਖੜੀ ਹੈ, ਇਹ ਆਪਣੇ ਬੰਦਿਆਂ ਦਾ ਫਾਰਮ ਹੈਗਾ। ਇੱਥੇ ਵੀ ਤੁਹਾਨੂੰ ਇਹਨਾਂ ਨਾਲ ਵੀ ਕਰਾਉਣੇ ਇੰਟਰਵਿਊ, ਕਰਾਉਣੇ ਗੱਲਬਾਤ। ਚਲੋ ਦੇਖਦੇ ਆ ਅੱਗੇ। ਆਹ ਦੇਖੋ, ਆ ਜਾਂਦਾ ਬਾਈ, ਆ ਜਾਂਦਾ, ਗੇੜਾ ਦੇਣ ਜਾਂਦੇ ਨੇ ਬਾਈ ਹੁਣੀ। ਗਰਮ ਹੋਊਗਾ ਖੂਨ ਤਾਂ, ਤਾਂ ਕਰਕੇ ਠੰਡਾ ਕਰ ਰਹੇ ਨੇ। ਦੇਖੋ ਅੱਗੇ ਦਿਖਾਉਣੇ ਆ ਤੁਹਾਨੂੰ ਹੋਰ ਵੀ। ਉਹ ਘੋੜੇ ਦਾ ਵੀ ਹੋ ਗਿਆ ਜੀ ਸੌਦਾ, ਆਹ ਲੈ ਕੇ ਜਾ ਰਹੇ ਨੇ ਬਾਈ ਹੁਣੀ, ਜਿਹਦਾ ਲੜਾਈ ਚੱਲ ਰਹੀ ਸੀ। ਆਹ ਬਸ਼ੇਰੀ ਸੀ ਉਹ, ਇਹਦਾ ਹੋ ਗਿਆ ਸੌਦਾ। ਯੂਪੀ ਦੇ ਵਪਾਰੀ ਲੈ ਗਏ ਬਾਈ ਇਹਨੂੰ। ਹੁਣ ਰੇਟ ਨਹੀਂ ਪਤਾ, ਆਪਾਂ ਰੇਟ ਬਾਈ ਨਾਲ ਗੱਲ ਕਰਕੇ ਤੁਹਾਨੂੰ ਦਿਖਾ ਦਾਂਗੇ ਵੀ ਕਿੰਨੇ ਦਾ ਦਿੱਤਾ ਕਿੰਨੇ ਦਾ ਨਹੀਂ।
ਇਹੀ ਤਾਂ ਗੁਣ ਹੁੰਦਾ ਫਿਰ।
ਆਹ ਜਾਨਵਰ ਦੇਖੋ ਬਾਈ, ਆਹ ਜਾਨਵਰ ਵੀ ਬਹੁਤ ਚੰਗੇ ਹੈਗੇ। ਤੇ ਬਾਈ ਹੁਣਾਂ ਨਾਲ ਕਰਦੇ ਆ ਗੱਲ ਕੀ ਬਣਦਾ ਕੀ ਨਹੀਂ, ਤੇ ਦੇਖਦੇ ਆ ਵੀ ਸੇਲ ਵਾਸਤੇ ਕਿਵੇਂ ਆ, ਵੀ ਕਿਹਦਾ ਬੱਚਾ ਕਿਹਦਾ ਨਹੀਂ, ਅੱਗੇ ਦੇਖਾਂਗੇ। ਉਧਰ ਟਰੈਕਟਰ ਫਿਰਦੇ ਨੇ, ਇੱਧਰ ਸਾਰੇ ਘੋੜੇ ਖੜੇ ਨੇ ਯਾਰ, ਬਹੁਤ ਘੋੜਾ ਬਾਈ, ਬਹੁਤ ਘੋੜੇ।
ਆ ਮਿਲਨ Ghodi.
ਆਪਣੇ ਆ ਬਾਈ ਜਾਨਵਰ?
ਅਸੀਂ ਬਰਨਾਲੇ ਜ਼ਿਲ੍ਹੇ ਚ ਧੂਰਕੋਟ ਆ।
ਆਪਣੇ ਆ ਜਾਨਵਰ। ਕਿਹੜਾ ਪਿੰਡ ਹੈਗਾ?
ਧੂੜਕੋਟ।
ਸਾਡਾ ਵੀ ਪਿੰਡ ਦਾ ਧੂਰਕੋਟੀ ਆ ਸਾਡਾ, ਪਰ ਬਰਨਾਲੇ ਜ਼ਿਲ੍ਹੇ ਵਾਲਾ ਹੈਗਾ।
ਤੁਹਾਡਾ ਜ਼ਿਲ੍ਹਾ ਹੋਰ ਆ।
ਅੱਛਾ, ਤੇ ਕਿਹੜੇ ਦੇ ਬੱਚੇ ਆ ਬਾਈ ਇਹ?
ਉਰਲੇ ਤਾਂ ਹੀਰੇ ਦੀ ਆ, ਸੇਖਾਂ ਵਾਲੇ ਦੀ।
ਅੱਛਾ।
ਬਸ਼ੇਰੀ।
ਅੱਛਾ।
ਪਰਲੀ ਗੋਲਡ ਰੌਕ ਦੀ ਆ ਮਾਰਵਾੜੀ।
ਅੱਛਾ, ਬੱਚੇ ਬਹੁਤ ਚੰਗੇ ਆ ਬਾਈ ਬਾਈ ਉਹਨਾਂ ਕੋਲ ਯਾਰ। ਸਮਾਈ ਦੀ ਗੱਲ ਆ, ਸ਼ੌਂਕ ਦੀ ਗੱਲ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਦੇਖੋ ਹੋਰ ਵੀ ਬੱਚੇ ਬਹੁਤ ਘੈਂਟ ਖੜੇ ਨੇ।
ਅੱਜ ਹੀ ਆ ਬਸ ਜਿਹੜਾ ਤੋਰਾ ਫੇਰਾ ਜਿਹਾ ਜ਼ਿਆਦਾ।
ਕੱਲ ਨੂੰ ਮੇਲਾ ਜ਼ਿਆਦਾ ਭਖ ਜੂ ਨਾ, ਬਾਕੀ ਹੋ ਜੂ, ਇਕੱਠ ਹੋ ਜੂਗਾ। ਤੇ ਹੋਰ ਵੀ ਵਪਾਰੀ ਵਪੂਰੀ ਬਹੁਤ ਫਿਰਦੇ ਆ ਬਾਈ ਲੈਣ ਵਾਲੇ। ਤੇ ਦੇਖੋ ਤੁਹਾਨੂੰ ਪਿੱਛੋਂ ਪਿੱਛੋਂ ਵੀ ਦਿਖਾ ਦਿੰਦੇ ਆ, ਘੋੜੇ ਐਨ ਚੰਗੇ ਆ ਬਾਈ, ਇੱਕ ਨੰਬਰ। ਬਾਕੀ ਆਪਾਂ ਪੁੱਛ ਲਾਂਗੇ ਬਾਈ ਉਹਨਾਂ ਨੂੰ ਜੇ ਸੇਲ ਵਾਸਤੇ ਹੋਏ ਵੀ ਕਿਵੇਂ ਕੀ ਬਣਦਾ ਕੀ ਨਹੀਂ। ਸਾਰੇ ਬੰਦੇ ਇੱਥੇ ਯਾਰ ਵਪਾਰੀ ਵਪੂਰੀ ਬਹੁਤ ਫਿਰਦੇ ਨੇ। ਇਹਦਾ ਹਰਮਨ ਦੇ ਵੀ ਲਵਾਂਗੇ ਵਿਚਾਰ, ਕੀ ਕਹਿੰਦਾ ਕੀ ਨਹੀਂ। ਆ ਬਾਈਆਂ ਕੋਲੇ ਹੈਗੇ ਇੱਕ ਕਬੂਤਰ, ਮੁਰਗੇ, ਤੋਤੇ, ਉੱਡਣ ਵਾਲੇ ਕਬੂਤਰ, ਲੱਕੇ,
ਲੱਕਿਆਂ ਦਾ ਵੀਰੇ, ਜਿਹੜਾ ਚਿੱਟਾ ਹੈ ਪੰਦਰਾਂ ਸੌ ਦਾ, ਦੂਜਾ ਬਾਰਾਂ ਸੌ ਰੁਪਏ ਦਾ।
ਦੇਖ ਸਕਦਾ ਬਈ ਯਾਰ।
ਮੁਰਗੇ।
ਹਾਂ ਹਾਂ,
ਇੱਧਰ ਵੀ ਮੁਰਗੀ ਮੁਰਗੇ ਮੁਰਗੀ ਮੁਰਗੇ, ਉਹ ਕੁੱਤੇ, ਲਿੰਮੂ ਜਨ ਕੁੱਤਾ, ਇੱਧਰ ਮੁਰਗੇ, ਬੱਤਕਾਂ, ਸਾਰੀਆਂ ਆਈਟਮਾਂ ਨੇ ਬਾਈ ਉਹਨਾਂ ਕੋਲ। ਉਧਰ ਆ ਬੱਤਕਾਂ ਖੜੀਆਂ ਨੇ ਹਨਾ ਜੀ। ਆਪਾਂ ਆ ਗਏ ਸੀ ਬਹਿਬਲ ਸਟੱਡ ਫਾਰਮ ਵਾਲਿਆਂ ਦੇ ਕਾਲੇ ਕੰਟੇ ਕੋਲੇ। ਇਹਨਾਂ ਨੇ ਹਜੇ ਡਿਸਪਲੇ 'ਚ ਘੋੜੇ ਲਾਏ ਨਹੀਂ ਹੈਗੇ ਕਿਉਂਕਿ ਮੌਸਮ ਖਰਾਬ ਹੈ, ਵੱਡੇ ਘੋੜੇ ਨੇ, ਬਿਮਾਰ ਬਮੂਰ ਹੋਣ ਦਾ ਡਰ ਹੈਗਾ। ਤੇ ਅਲੀਸ਼ਾਨ ਉਹਦਾ ਨਾਂ ਹਨਾ ਬੱਚੇ ਦਾ ਇਹਦਾ, ਅਲੀਸ਼ਾਨ ਕੰਟਾ ਵੀ ਆਊਗਾ ਕੱਲ ਨੂੰ ਆਉਣਗੇ। ਆਹ ਖੜਾ ਹੈਗਾ ਇੱਕ ਇਹਨਾਂ ਦਾ ਨਾਰਮਲ ਬੱਚਾ ਡਿਸਪਲੇ 'ਚ ਇਹਦਾ। ਵੱਡੇ ਘੋੜੇ ਆਏ ਨਹੀਂ ਹੈਗੇ ਹਜੇ। ਉਹ ਅੰਕਲ ਜੀ ਖੜੇ ਨੇ, ਹੁਣ ਮਿਲ ਕੇ ਆਏ ਉਹਨਾਂ ਨੂੰ, ਆਪਣੇ ਬੰਦੇ ਗੱਲਬਾਤ ਕਰ ਰਹੇ ਆ ਉਹਨਾਂ ਨਾਲ। ਤੇ ਇੱਧਰ ਡਿਸਪਲੇ ਲਾਈ ਹੈ ਇਹਨਾਂ ਨੇ। ਇੱਧਰ ਸਮਾਨ ਵੀ ਬਹੁਤ ਆ ਵੀਰੇ ਪਸ਼ੂਆਂ ਵਾਸਤੇ, ਘੋੜਿਆਂ ਵਾਸਤੇ, ਖੁਰਾਕਾਂ। ਤੇ ਬਾਕੀ ਮੇਲਾ ਐਨ ਭਰਿਆ ਹੋਇਆ ਪੂਰਾ, ਤੁਸੀਂ ਜਿਵੇਂ ਦੇਖ ਸਕਦੇ ਹੋ। ਤੇ ਕਲਕੱਤਾ ਸਿੰਘ ਮਾਨ ਦਾ ਘੋੜਾ ਆ, ਹਾਂ ਕਲਕੱਤੇ ਦਾ ਘੋੜਾ ਹੈਗਾ। ਤੇ ਆਹ ਕਿੱਧਰ ਗਿਆ? ਆਹ ਸੀਗਾ ਵਧੀਆ ਘੋੜਾ। ਉਹ ਬੰਦੇ ਆਪਣੇ ਅੰਕਲ ਜੀ ਨਾਲ ਗੱਲਬਾਤ ਕਰਕੇ ਆ ਰਹੇ ਨੇ ਵਾਪਸ। ਤੇ ਹੁਣ ਦੇਖਦੇ ਆਂ ਗਾਹਾਂ ਹੋਰ ਦੇਖਦੇ ਆਂ ਮੇਲੇ 'ਚ ਕੀ ਬਣਦਾ ਤੇ ਹੋਰ ਘੋੜੇ ਦੇਖਦੇ ਆਂਗੇ। ਇੱਧਰ ਸਾਰੇ ਯਾਰ ਹਜੇ ਟੈਂਟ ਟੁੰਟ ਲੱਗ ਰਹੇ ਨੇ, ਹਜੇ ਮੇਲਾ ਭਖੂਗਾ ਕਿਉਂਕਿ ਦੋ ਦਿਨ ਮੀਂਹ ਪੈਣ ਕਰਕੇ ਮੇਲਾ ਲੇਟ ਹੋ ਗਿਆ ਬਾਈ ਐਤਕੀ। ਆ ਇੱਧਰ ਵੀਰੇ ਸਮਾਨ ਵਾਲੀਆਂ ਦੁਕਾਨਾਂ ਨੇ ਸਾਰੀਆਂ, ਇੱਥੋਂ ਸਮਾਨ ਮਿਲਦਾ, ਮੂਰੀਆਂ ਮਾਰੀਆਂ, ਪਟੇ ਪੁਟੇ ਕੁੱਤਿਆਂ ਦੇ, ਬਾਕੀ ਹੋਰ ਪਿੱਤਲ ਦਾ ਸਮਾਨ ਸਮੂਨ ਸਾਰਾ ਏ ਟੂ ਜ਼ੈਡ। ਦੇਖੋ ਤੁਸੀਂ ਮੇਲਾ ਭਰਿਆ ਪਿਆ ਐਨ, ਸਾਰਾ ਸਮਾਨ ਮਿਲਦਾ ਉਰੋਂ। ਜੇ ਕਿ ਵੀਰ ਨੇ ਸ਼ੌਂਕੀਆ ਲੈਣਾ, ਪਹਿਲਾਂ ਆਪਾਂ ਕੁੰਡੀ ਲੈ ਕੇ ਚੱਲਾਂਗੇ, ਉਹ ਵੀ ਹਾਂ, ਪਿੰਜਰੇ ਪੁੰਜਰੇ ਸਾਰਾ ਸਮਾਨ ਮਿਲਦਾ ਉਰੋਂ।
ਕੀ ਲੈ ਰਹੇ ਹੋ ਬਾਈ ਜੀ? ਕੀ ਲੈ ਰਹੇ ਹੋ ਕਿ ਦੇਖ ਰਹੇ ਹੋ ਅਜੇ?
ਦੇਖ ਰਹੇ।
ਕਰੋ ਚੈੱਕ। ਆਹ ਸਾਰੀਆਂ ਮੂਰੀਆਂ ਮਾਰੀਆਂ ਪਟੇ ਪੁਟੇ ਘੋੜੀਆਂ ਦੇ, ਸਾਰਾ ਕੁਝ ਓਕੇ ਹੈ। ਪੰਜਾਬ ਪੁਲਿਸ ਦਾ ਵੀ ਪੂਰਾ ਫੁੱਲ ਪ੍ਰਬੰਧ ਆ ਬਾਈ, ਓਕੇ ਹੈ ਜਮਾਂ ਸਾਰਾ, ਡਿਊਟੀ ਪੂਰੀ ਹੈ ਪੰਜਾਬ ਪੁਲਿਸ ਦੀ।
ਕਿੱਧਰ ਗਿਆ?
ਇੱਥੇ ਸਾਰੀ ਫੀਡਾਂ ਫੂਡਾਂ ਬਾਈ ਯਾਰ, ਸਾਰਾ ਕੁਝ ਏ ਟੂ ਜ਼ੈਡ। ਮੁਰਗੀਆਂ ਜੇ ਆਂਡੇ ਨਹੀਂ ਦਿੰਦੀਆਂ ਉਹਨਾਂ ਵਾਸਤੇ ਜੁਗਾੜ ਇੱਧਰ ਸਾਰਾ, ਆਹ ਰੋਟੀ ਪਾਣੀ ਵਾਲਾ ਜੁਗਾੜ, ਉਧਰ ਘੋੜੇ ਖੜੇ ਨੇ, ਆ ਸਮਾਨ ਸਾਰਾ ਜਿਹੜਾ ਮਿਲਦਾ ਹੈ ਮੇਲਿਆਂ 'ਚ ਉਹ ਹੈ। ਦੇਖਦੇ ਆ ਹੁਣ ਲੈਨੇ ਆ ਕੋਈ ਸਮਾਨ ਵੀਰੇ ਸਾਰਾ, ਘੋੜਾ ਘਾੜਾ ਵੀ ਦੇਖਦੇ ਆ ਜੇ ਕੋਈ ਪਸੰਦ ਆਉਂਦਾ ਫਿਰ ਤੁਹਾਨੂੰ ਦਿਖਾਵਾਂਗੇ ਜੇ ਕੋਈ ਬੱਚਾ ਲੈਤਾ। ਚੈੱਕ ਕਰੀ ਜਾਂਦੇ ਯਾਰ ਹਜੇ। ਅੱਜ ਪਤਾ ਕੀ, ਅੱਜ ਰੇਟ ਜ਼ਿਆਦਾ ਬੋਲ ਰਹੇ ਨੇ, ਲਾਸਟ ਦਿਨ ਲੇਟ ਰੇਟ ਘੱਟ ਹੁੰਦਾ। ਉਹ ਖੁੰਡੀਆਂ ਖਾਂਡੀਆਂ ਪਈਆਂ ਨੇ ਬਈ, ਪਿੱਤਲ ਲੱਗਿਆ ਹੋਇਆ ਪਿਆ ਉਹ ਦੇਖੋ। ਇੱਥੇ ਵੀ ਬੱਤਕਾਂ ਕਬੂਤਰ ਬਾਬਾ ਜੀ ਵਰਗਿਆਂ ਕੋਲੇ ਸਾਰਾ ਕੁਛ ਹੈ ਬਾਈ, ਮੁਰਗੇ ਮਰਗੇ ਆਹ ਦੇਖੋ ਕਬੂਤਰ ਤੋਤੇ ਤੇ ਸਾਰਾ ਕੁਛ ਹੈ ਏ ਟੂ ਜ਼ੈਡ। ਉਹ ਗੱਦੀ ਕੁੱਤੇ ਨੇ ਇੱਧਰ, ਸਾਰਾ ਭੀੜੋ ਭੀੜੋ ਆ ਕੇ ਪਿਆ ਹੈਗਾ ਕੰਮ। ਉਹ ਦੇਖੋ ਮੇਲਾ ਦੂਰ ਤੱਕ ਸਾਰਾ ਮੇਲਾ ਹੀ ਹੈ। ਕਿਉਂ ਉਸਨੇ ਬਾਈ ਮੁੱਲ ਪੈ ਰਿਹਾ ਮੇਲੇ ਚ ਆਇਆਂ ਦਾ?
ਪੂਰਾ ਮੁੱਲ ਪਾ ਰਿਹਾ ਬਾਈ। ਆ ਥੋੜਾ ਜਿਹਾ ਮੀਂਹ ਕਰਕੇ ਖਰਾਬ ਹੋ ਗਿਆ ਕੰਮ, ਨਹੀਂ ਤਾਂ ਹੁਣ ਨੂੰ ਘੋੜੇ ਇੱਥੇ ਕੱਢ ਦੇਣੇ ਸੀ ਬਾਹਰੇ।
ਹਾਂ ਹਾਂ, ਸਾਰੇ ਘੋੜੇ ਆ ਜਾਣੇ ਸੀ ਇਹਨਾਂ ਬਾਰੇ।
ਹਾਂ, ਤੇ ਹੁਣ ਵੀ ਦੇਖੋ ਕੱਢਣਗੇ ਘੰਟੇ ਦੋ ਘੰਟੇ ਤਾਈਂ ਜੇ ਕੱਢੇ, ਨਹੀਂ ਫਿਰ ਕੱਲ ਨੂੰ ਕੱਢਣਗੇ।
ਹਾਂ ਹਾਂ ਹਾਂ, ਜਾਨਵਰ ਆਪਾਂ ਦੇਖਦੇ ਆ ਜੇ ਕੋਈ ਵਧੀਆ ਮਿਲ ਗਿਆ ਲੈ ਕੇ ਚੱਲਾਂਗੇ, ਤੇ ਬਾਕੀ ਦੇਖਦੇ ਆ ਕਿਵੇਂ ਬਣਦਾ ਕਿਵੇਂ ਨਹੀਂ।
ਹਾਂ, ਲੈ ਕੇ ਚੱਲਾਂਗੇ ਫਿਰ ਆਪਾਂ। ਹਾਂ।
ਦੇਖੋ ਯਾਰ ਬਈ ਆਪਾਂ ਕਾਹਲੀ ਨਹੀਂ ਕਰਨੀ ਹੈਗੀ, ਕਾਹਲੀ ਕਰਕੇ ਆਪਾਂ ਕੰਮ ਕਰਨਾ ਨਹੀਂ, ਠੀਕ ਹੈ ਨਾ। ਆਪਾਂ ਹੋਰ ਵੀ ਮੇਲੇ ਦੇਖਾਂਗੇ, ਦਿਖਾਵਾਂਗੇ ਤੁਹਾਨੂੰ ਘੋੜਿਆਂ ਵਾਲੇ, ਉੱਥੇ ਵੀ ਦੇਖਾਂਗੇ, ਕਰਾਂਗੇ ਵਿਚਾਰ।
ਹੂੰ। ਹਾਂ, ਘੋੜਾ ਲਵਾਂਗੇ ਤਾਂ ਵਧੀਆ ਹੀ ਲਵਾਂਗੇ, ਐ ਨੀ ਵੀ ਮਾੜਾ ਘੋੜਾ ਨੀ ਲੈਂਦੇ।
ਹਾਂ ਨਹੀਂ ਮਾੜਾ ਘੋੜਾ ਨਹੀਂ ਲੈਣਾ ਹੈਗਾ ਆਪਾਂ, ਹਾਂ ਪੂਰਾ ਐਨ ਵਧੀਆ ਨਸਲ ਦਾ ਘੋੜਾ ਲੈਣਾ ਜਿੱਦੇ ਲੈਤਾ, ਕਿਉਂਕਿ ਬਈ ਚੰਗੇ ਜਾਨਵਰ ਲੈਤੇ ਦੀ ਫਾਇਦਾ ਹੈਗਾ ਜਿਹੜਾ ਇਹਦਾ ਮੁੱਲ ਪਵੇ ਯਾਰ, ਜਾਂ ਵਧੀਆ ਬੱਚੇ ਦੇਵੇ ਜਿਹੜਾ ਗਾਹਾਂ।
ਹੂੰ। ਹਾਂ,
ਮਾੜਾ ਘੋੜਾ ਲੈਤੇ ਦਾ ਫਾਇਦਾ ਨਹੀਂ ਹੈਗਾ, ਪੈਸੇ ਲਾਉਣੇ ਇੱਕ ਵਾਰੀ ਚਲੋ ਲਾਓ, ਨਹੀਂ ਕੋਈ ਫਾਇਦਾ ਨਹੀਂ। ਉਹੀ ਗੱਲ ਹੁੰਦੀ ਹੈ ਜਿਹੜਾ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਉਹ ਗੱਲ ਹੈ।
ਚੰਗੀ ਬਸੇਰੀ ਲਵਾਂਗੇ। ਹੂੰ।
ਇੱਕ ਵਾਰੀ ਪੈਸੇ ਲੱਗਿਆਂ ਦਾ ਬਾਈ ਕੋਈ ਦੁੱਖ ਨਹੀਂ ਹੁੰਦਾ ਜੇ ਵਧੀਆ ਮੁੱਲ ਪਾਵੇ ਜਾਨਵਰ, ਠੀਕ ਹੈ ਨਾ।
ਹਾਂ,
ਤੇ ਆਪਾਂ ਦੇਖਦੇ ਹਾਂ ਬਾਕੀ ਮੇਲੇ 'ਚ ਦਿਖਾਉਣੇ ਆ ਤੁਹਾਨੂੰ ਅੱਗੇ ਕੀ ਬਣਦਾ ਕੀ ਨਹੀਂ। ਤੇ ਹੁਣ ਆਪਾਂ ਆ ਗਏ ਜੀ ਇੱਥੇ, ਆਹ ਬਾਈ ਹੁਣੀ ਥਾਂ ਥੂੰ ਤਿਆਰ ਕਰੀ ਜਾਂਦੇ ਨੇ, ਤੇ ਆਹ ਜਾਨਵਰ ਖੜੇ ਨੇ ਬਾਈ ਵਰਗਿਆਂ ਦੇ। ਤੇ ਆਹ ਬਸ਼ੇਰੀ ਬਹੁਤ ਚੰਗੀ ਹੈ।
ਬਸੇਰੀ ਬਹੁਤ ਚੰਗੀ ਹੈ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਬਸ਼ੇਰੀ ਬਾਰੇ?
ਬਸੇਰੀ ਬਾਈ ਮਾਲਕਾਂ ਦੀ ਬਹੁਤ ਚੰਗੀ ਹੈ, ਕੰਨਾਂ ਦੀ ਬਣਤਰ ਸੋਹਣੀ ਹੈਗੀ।
ਅੱਛਾ,
ਬਾਕੀ ਇਹਦਾ ਡਿਟੇਲ ਆਪਾਂ ਪਤਾ ਕਰਦੇ ਬਾਈਆਂ ਤੋਂ ਜਿਹਨਾਂ ਦੀ ਇਹ, ਹਾਂ ਉਹ ਪਤਾ ਕਰਦੇ ਕੀ ਬਣਦਾ।
ਹੂੰ ਡਿਟੇਲ ਪਤਾ ਕਰਦੇ ਬਾਈ ਉਹਨਾਂ ਤੋਂ। ਹਾਂ ਆਹ ਕਾ ਜਾਂਦਾ ਘੋੜਾ ਪੂਰਾ ਘੈਂਟ ਕਾ ਆ ਗਿਆ।
ਇਹ ਤਾਂ ਸ਼ੌਂਕੀਆ ਕਿਹੜੇ ਕਹਿੰਦੇ ਨੇ, ਸ਼ੌਂਕੀਆ ਕਿਹੜੇ ਮੁੰਡੇ।
ਇਹ ਸ਼ੌਂਕ ਹੀ ਹੈ, ਇਹ ਸਾਰਾ ਮੇਲਾ ਹੀ ਸ਼ੌਂਕੀ ਬੰਦੇ, ਸ਼ੌਂਕੀਆਂ ਬੰਦਿਆਂ ਦਾ ਲਾਇਆ ਹੋਇਆ। ਜਿਹੜਾ ਬੰਦਾ ਘੋੜੀਆਂ ਨੂੰ ਪਿਆਰ ਕਰਦਾ ਉਹਦਾ ਤਾਂ ਨਹੀਂ ਜੀ ਭਰਦਾ ਇੱਥੋਂ। ਆ ਬਾਕੀ ਆ ਖੜੇ ਆ ਬੰਦੇ ਸਾਰੇ, ਆ ਬਾਈ ਖੜਾ ਹੈਗਾ ਤੇ ਆ ਆਪਾਂ ਹੈਗੇ।
ਭਾਈ ਕੀ ਰੇਟ ਆ ਜੀ ਯਾਰ
ਤੇ ਪੁੱਛਦੇ ਆ ਬਾਈ ਉਹਨਾਂ ਨੂੰ ਵੀ ਕੀ ਡਿਟੇਲ ਹੈ ਇਹਦੀ, ਕੀ ਕਿਹਦੀ ਬੱਚੀ ਹੈ ਕਿਹਦੀ ਨਹੀਂ, ਸਾਰੀ ਡਿਟੇਲ ਲੈਂਦੇ ਆ ਬਾਈ ਉਹਨਾਂ ਤੋਂ ਆਪਾਂ।
ਹੈ?
ਉਹ ਬਾਈ ਦੀ ਡਿਟੇਲ ਹੈ।
ਅੱਛਾ, ਅਨਮੋਲ, ਉਹ ਆਪ ਕਿਹੜੇ ਦਾ ਉਹ?
ਕਾਲੇ ਕਾਂਡੇ ਦਾ ਬੱਚਾ, ਕਾਲੇ ਕਾਂਡੇ ਦਾ।
ਕਾਲੇ ਕੰਡੇ ਦਾ।
ਅਰੇ ਕਾਂਡੇ ਦੀ ਪੋਤੀ ਆ ਗਈ ਇਹ।
ਹੂੰ।
ਆਹ Ghodi, ਵੱਡੀ Ghodi ਵੀਰੇ।
ਹੈਲੋ। ਕਾਲੇ ਕੰਟੇ ਦੀ ਪੋਤੀ ਹੈ ਵੀਰੇ ਇਹ।
ਇਹ ਅਰਸ਼ ਦੀ ਬਾਲਕਨਾਥ ਵਾਲੇ ਦੀ।
ਇਹ ਅਰਸ਼ ਦੀ। ਅੱਛਾ,
ਬਾਬੇ ਵਾਲ ਕਹਿੰਦਾ ਦੀ।
ਹਾਂ,
ਇਹ ਉਹ ਡਿਸਪਲੇ ਵਾ।
ਆ ਵੀ ਜਾਨਵਰ ਸਾਰੇ ਬਈ ਆਪਣੇ ਆ। ਕਿਹੜਾ ਪਿੰਡ ਆ ਬਈ ਆਪਣਾ?
ਮਾਣੂ ਕਾ ਗੱਲ ਆਈ।
ਮਾਣੂ ਕੇ ਗਿੱਲ। ਇਹ ਕਿੱਥੇ ਜੇ ਰਹਿ ਜਾਂਦਾ ਇਹ?
ਇਹ ਬਾਘੇ ਪੁਰਾਣੇ ਕੋਲ ਰਹਿੰਦਾ ਵੀਰ।
ਬਾਗੇ ਪੁਰਾਣੇ ਕੋਲੇ। ਠੀਕ ਹੈ। ਸੇਲ ਵਾਸਤੇ ਵੀ ਨੇ ਜਾਨਵਰ ਆਪਣੇ ਕੋਲ?
ਸੇਲ ਵਾਸਤੇ ਵੀਰੇ।
ਆਹਾ, ਸੇਲ ਵਾਸਤੇ ਨੇ। ਕੀ ਡਿਟੇਲ ਹੈ ਵੀਰੇ? ਆ ਕਿਹਦੀ ਬੱਚੀ ਹੈ?
ਇਹ ਯਾਰ ਮੁੰਡਾ ਪਿਆ ਉਧਰ ਫਿਰਦਾ।
ਅੱਛਾ
ਬੱਚੀ ਉਹ ਸਮੁੰਦਰ ਦਾ ਬੱਚਾ ਹੈਗਾ।
ਅੱਛਾ ਅੱਛਾ, ਉਹ ਪਰਲਾ ਚਿੱਟਾ ਆਹ ਸਮੁੰਦਰ ਦਾ ਬੱਚਾ ਆਹ ਬਾਈ, ਸਮੁੰਦਰ ਦਾ ਬੱਚਾ ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਫੇਮਸ ਘੋੜਾ ਸਮੁੰਦਰ ਵੀ।
ਹਾਂ, ਉਹ ਸਮੁੰਦਰ।
ਆਹ ਉਹਦਾ ਬੱਚਾ ਹੈਗਾ। ਇਹ ਵੀ ਸੇਲ ਵਾਸਤੇ ਬਾਈ?
ਚੌਵੀ ਮਹੀਨੇ ਦਾ। ਹਾਂ, ਚੌਵੀ ਮਹੀਨੇ ਦਾ ਹੋ ਗਿਆ।
ਚੌਵੀ ਮਹੀਨੇ ਦਾ ਹੋ ਗਿਆ।
ਹਾਂਜੀ।
ਅੱਛਾ, ਕੀ ਕੱਦ ਕੁੱਦ ਕਿੰਨਾ ਬਾਈ ਇਹਦਾ?
ਕੱਦ ਹੋ ਗਿਆ ਅਠਵੰਜਾ ਜੀ।
ਅਠਵੰਜਾ।
ਹਾਂਜੀ।
ਘੋੜਾ ਗਰਮ ਹੈ ਬਾਈ ਪੂਰਾ।
ਹਾਂ ਬੇਟਾ,
ਤੇ ਬਾਈ ਜੇ ਆਪਾਂ ਕਿਸੇ ਨੇ ਜਾਨਵਰ ਲੈਣਾ ਹੋਵੇ, ਕਿਵੇਂ ਕਨੈਕਟ ਕਰ ਸਕਦਾ ਤੁਹਾਨੂੰ?
ਨੰਬਰ ਲੈ ਲਓ ਬਾਈ।
ਨੰਬਰ ਬੋਲੋ ਬਾਈ ਆਪਦਾ।
ਸਤਾਨਵੇਂ ਸੱਤ ਚੁਰਾਨਵੇਂ ਜੀ, ਛਿਹੱਤਰ ਦੋ ਇਕਿਆਸੀ।
ਸਤਾਨਵੇਂ ਸੱਤ ਚੁਰਾਨਵੇਂ ਛਿਹੱਤਰ ਦੋ ਇਕਿਆਸੀ। ਬਾਈ ਜੇ ਕਿਸੇ ਨੇ ਜਾਨਵਰ ਲੈਣਾ ਤਾਂ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਹੋ। ਆਹ ਜਾਨਵਰ ਸਾਰੇ ਬਾਈ ਹੁਣਾਂ ਦੇ ਨੇ। ਬਾਕੀ ਤੁਸੀਂ ਬਾਈ ਮਿਲ ਕੇ ਜਿਹੜੀ ਡਿਟੇਲ ਪਤਾ ਲੱਗਦੀ ਆ, ਉਹ ਵੀਡੀਓ 'ਚ ਨਹੀਂ ਪਤਾ ਲੱਗਦੀ, ਇਹ ਮਿਲ ਕੇ ਵੀ ਦੇਖ ਲਿਓ। ਤੇ ਇੱਧਰ ਬਾਈ ਹੁਣਾਂ ਤੋਂ ਲੈਣੇ ਜਾਣਕਾਰੀ।
ਇਹਦੇ ਨਾਲ ਦੀ ਸੀ ਮਾੜੀ, ਉਹਦਾ ਘੋੜੇ ਦਾ ਕੱਦ ਕਿੱਡਾ ਸੀਗਾ, ਰੌਲੀ ਵਾਲਾ ਘੋੜਾ ਸੀ।
ਇਹ ਬਾਬਾ ਬਾਲਕ ਨਾਥ ਵਾਲਾ ਦੀ ਆਹ ਅਰਸ ਘੋੜਾ ਦਾ, ਉਹਦੀ ਤਾਂ ਵੱਡੀ Ghodi ਆ।
ਬਾਬੇ ਬਾਲਕ ਨਾਥ ਵਾਲਿਆਂ ਦੀ ਹੈ? ਅੱਛਾ, ਹਾਂ,
ਤੇ ਉਹ ਜੋ ਡ- ਮਾਸਟਰ ਕੋਲੇ ਜਿਹੜਾ ਘੋੜਾ ਸੀਗਾ
ਉਹ ਅਨਮੋਲ
ਆਹ ਅਨਮੋਲ ਦੀ ਹੈ?
ਕੋਲੇ। ਹਾਂ, ਕਾਲੇ ਘਾਟੇ ਦੀ ਪੋਤੀ ਆ ਗਈ ਇਹ।
ਆਹ ਅਨਮੋਲ ਘੋੜੇ ਦੀ ਹੈ ਬਾਈ। ਅੱਛਾ, ਓਕੇ ਓਕੇ ਓਕੇ, ਰਿਜ਼ਲਟ ਵਧੀਆ ਹੈ ਨਾ।
ਦੁਬਾਰੇ ਫੇਰ ਗੱਭਣਾ ਇਹ ਉਸੇ ਘੋੜੇ ਦੀ, ਜਿਹਦਾ ਰਿਜ਼ਲਟ ਆ ਇਹ।
ਪੰਦਰਾਂ ਲੱਖ ਮੰਗਦਾ
ਹੂੰ, ਇਹਦਾ ਇਹਦਾ
ਜੋੜੇ ਦਾ।
ਦੋਨਾਂ ਦਾ ਹੀ।
ਦੋਨੇ ਜੋੜੇ ਦਾ ਬਾਈ ਪੰਦਰਾਂ ਲੱਖ ਰੁਪਿਆ ਪ੍ਰਾਈਜ਼ ਹੈ।
ਹੋ ਗਏ, ਗੱਬਣ ਵੀ ਆ, ਤਿੰਨ ਹੋ ਗਏ।
ਤਿੰਨ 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 ਜਾਨਵਰ ਹੋ ਗਏ, ਇੱਕ ਤਾਂ ਆਹ ਵੱਡੀ Ghodi ਹੋ ਗਈ, ਇੱਕ ਬਛੇਰੀ ਹੋ ਗਈ ਤੇ ਇੱਕ ਗੱਭਣ ਹੈ ਦੋ ਮਹੀਨਿਆਂ ਦੀ ਬਾਈ Ghodi.
ਨਹੀਂ, ਦੋ ਮਹੀਨੇ ਚਾਲੀਆਂ ਆਪੀਆਂ ਖਾਣਿਆਂ ਦੀ ਗੱਭਣ।
ਅੱਛਾ, ਠੀਕ ਆ।
ਨੰਬਰ ਬੋਲਤਾ ਬਾਈ ਉਹਨਾਂ ਨੇ, ਬਾਕੀ ਆਪਣਾ ਉਹ ਬੰਦਾ ਬਾਈ ਉਹਨਾਂ ਤੋਂ ਜਾਣਕਾਰੀ ਲੈ ਰਿਹਾ ਹੈਗਾ ਵੀ ਕਿਵੇਂ ਕੀ ਹਿਸਾਬ ਕਿਤਾਬ ਆ, ਤੇ ਉਹ ਬਾਈ ਹੁਣੇ ਦੱਸਣਗੇ। ਉਹ ਬਾਈ ਹੁਣੇ ਗੱਲਬਾਤ ਕਰ ਰਹੇ ਆ ਸਾਰੇ।
ਕੈਮਰਾ
ਓਕੇ ਦੀ ਰਿਪੋਰਟ ਆ ਜਾਵਾਂ। ਜਾਨਵਰ ਬਹੁਤ ਘੈਂਟ ਆ ਬਾਈ ਇਹਨਾਂ ਬਾਈ ਹੁਣਾਂ ਕੋਲੇ, ਇੱਕ ਨੰਬਰ ਦਾ ਮਾਹੌਲ ਆ ਜਮਾ।
ਆਪਣਾ ਨਾ ਬਸ।
ਗਰਮ ਨੇ ਜਾਨਵਰ ਸਾਰੀ ਆ ਦੇਖੋ, ਪੰਜੇ ਪੰਜੇ ਮਾਰ ਰਹੇ ਆ। ਹਾਂਜੀ, ਆਹ ਕੁੱਤੇ ਕਬੂਤਰ ਸਾਰੇ ਜਾਨਵਰ ਨੇ ਇੱਧਰ, ਮੁਰਗੇ ਕਬੂਤਰ।
ਆ ਪੰਜਾਂ ਕੁ ਮਹੀਨੇ
ਕਿਹੜੇ ਕਿਹੜੇ ਉਹ ਨੇ?
ਪਪੇਰੀਅਨ ਆ, ਲੈਪਰੇ ਆ, ਅਮਰੀਕਨ ਪਿਟਬੁਲ ਆ, ਜਰਮਨ ਆ, ਕਬੂਤਰ ਆ, ਮੁਰਗੇ ਆ, ਅੱਡੋ ਅੱਡ ਨਸਲਾਂ ਦੇ ਨੇ ਜੀ।
ਹਾਂ ਹਾਂ ਹੂੰ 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 ਕਿਵੇਂ ਲੱਗਦਾ ਤੈਨੂੰ ਰਿਜ਼ਲਟ ਇਹਨਾਂ ਦੀਆਂ? ਜਿਵੇਂ ਅੱਖਾਂ ਦੇਖ, ਅੱਖਾਂ ਅੱਖਾਂ ਚੈੱਕ ਕਰੋ, ਆਹ ਬੱਚੇ ਦੀਆਂ ਅੱਖਾਂ ਚੈੱਕ ਕਰੋ, ਆਹ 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 ਦੇਖੋ, ਆਹ ਬੱਚਾ ਕਿੰਨਾ ਪਿਆਰਾ ਹੈਗਾ।
ਆਹ ਕਤੂਰੇ ਬਹੁਤ ਵਧੀਆ ਨੇ ਜੀ। ਆਹ ਦੇਖੋ ਜੀ, ਆਹ ਬੱਚੇ, ਆਹ ਦੇਖੋ ਜੀ, ਇੱ- ਇੱਧਰ ਦੇਖ, ਆਹ ਦੇਖ, ਆਹ ਦੇਖੋ, ਉਹ ਘੈਂਟ ਕਤੂਰੇ।
ਹਾਂ, ਸਾਰੀ ਘੈਂਟ ਨੇ। ਪੁੱਛਣਾ ਬਾਈ ਨੂੰ ਕੀ ਰੇਟ ਆ, ਕੀ ਰੇਟ ਆ ਬਾਈ ਇਹਦਾ
ਬਾਈ ਕੀ ਰੇਟ ਆ ਬਾਈ? ਬਾਈ ਕੀ ਰੇਟ ਆ ਇਹਨਾਂ ਦਾ?
ਪਪੇਰੀਆਣਾ ਦਾ?
ਹੈਲੋ, ਆ ਇਹਨਾਂ ਦਾ ਕੀ ਰੇਟ ਆ ਬਾਈ ਪਪੇਰੀਅਨ ਦਾ?
ਇਹ ਭਾਜੀ ਵੈਸੇ ਤਾਂ ਪੈਂਹਠ ਸੌ ਪਰ ਲੱਗੇਗਾ ਛੇ ਹਜ਼ਾਰ ਨੈਟ। ਠੀਕ ਹੈ।
ਅੱਛਾ,
ਛੇ ਹਜ਼ਾਰ ਲੱਗ ਜਾਏਗਾ। ਜਿਹੜੀ ਇਹਦੀ ਵਾਈਟ ਵਾਲੀ ਫੀਮੇਲ ਹੈ, ਉਹ ਪੰਤਾਲੀ ਸੌ ਦੀ ਲੱਗੇਗੀ।
ਕਿਵੇਂ ਕੁਆਲਿਟੀ ਇਹਨਾਂ ਦੀ?
ਭਾਜੀ ਕੁਆਲਿਟੀ ਐਕਸੀਲੈਂਟ ਜੀ, ਪੂਰੇ ਚੈੱਕ ਕਰਕੇ ਉਹ ਆਪਣਾ ਸਾਹਮਣੇ ਪੋਸਟਰ ਲੱਗਿਆ ਜੀ।
ਹੂੰ ਉਹ ਪੋਸਟਰ ਦੇਖ ਲਓ ਬਾਈ ਉਹਨਾਂ ਦਾ ਬਾਈ।
ਠੀਕ ਹੈ, ਕੁਆਲਿਟੀ ਦੀ ਭਾਜੀ ਆਪਣੀ ਗਾਰੰਟੀ ਹੋਊਗੀ। ਜਿਹੜਾ ਮਰਜ਼ੀ ਬੱਚਾ ਲਓ, ਮਤਲਬ ਦੁਬਾਰਾ ਦੁਬਾਰਾ ਬੰਦਾ ਯਾਦ ਕਰੂਗਾ ਵੀ ਇਹੀ ਚੀਜ਼ ਬਾਈ ਤੋਂ ਹੀ ਲੈਣੀ ਜਿਹੜਾ ਇੱਕ ਲੈ ਕੇ ਗਿਆ।
ਉਹ ਜੇ ਕਿਸੇ ਨੇ ਲੈਣਾ ਉਹ ਮੋਬਾਈਲ ਤੇ ਬਾਈ ਫੋਨ ਲਾ ਕੇ ਕਨੈਕਟ ਵੀ ਕਰ ਸਕਦਾ ਬਾਈ ਉਹਨਾਂ ਨਾਲ।
ਠੀਕ ਆ ਬਾਈ।
ਅੱਛਾ, ਚਲੋ ਕੁਆਲਿਟੀ ਬਹੁਤ ਗੁੱਡ, ਇੱਕ ਨੰਬਰ ਆ ਬਾਈ।
ਓਕੇ ਬਾਈ।
ਜੇ ਕਿਸੇ ਨੇ ਲੈਣੇ ਆ ਉਹ ਨੰਬਰ ਤੇ ਫੋਨ ਲਾ ਲਿਓ।
ਕਿਉਂ ਵਧੀਆ ਬਣ।
ਆ ਦੇਖੋ ਜੀ ਕਾਲਾ ਘੋੜਾ, ਜਮਾ ਜਮਾ ਜੈਡ ਬਲੈਕ ਕਹਿੰਦੇ ਨੇ ਜਿਹਨੂੰ ਮੇਰੇ ਵੀਰੋ, ਜਮਾ ਜੈਡ ਬਲੈਕ ਘੋੜਾ ਹੈਗਾ। ਤੇ ਬਾਕੀ ਮੇਲਾ ਹੋਰ ਵੀ ਬਹੁਤ ਭਖਿਆ ਪਿਆ। ਉਹ ਦੇਖੋ ਘੋੜੇ ਬਾਈ, ਉਹ ਘੋੜੇ ਖੜੇ ਨੇ ਸਾਰੇ। ਇੱਧਰ ਆ ਐਕਸੈਸਰੀਆਂ, ਹੋਰ ਜੁਗਾੜਮੈਂਟ ਬਹੁਤ ਮੇਲੇ ਚ ਐਨ ਭਖਿਆ ਹੋਇਆ ਪੂਰਾ। ਹੁਣ ਕਿਉਂਕਿ ਧੁੱਪ ਨਿਕਲ ਆਈ, ਹੁਣ ਮੇਲੇ 'ਚ ਲੋਕ ਆਉਣ ਲੱਗ ਗਏ। ਕਿਉਂ ਉਸਨੇ ਮੇਲੇ 'ਚ ਆਉਣ ਲੱਗ ਗਏ ਨਾ ਹੁਣ ਲੋਕ, ਕਿਉਂਕਿ ਧੁੱਪ ਨਿਕਲ ਆਈ ਬਾਈ ਯਾਰ, ਸਾਰੇ ਘੋੜੇ ਬਾਹਰ ਨਿਕਲੇ ਆਏ ਹੁਣ।
ਹਾਂ ਹਾਂ, ਹੁਣ ਘੋੜੇ ਵੀ ਬਾਹਰ ਨਿਕਲਣ ਲੱਗ ਗਏ ਜੀ।
ਹੁਣ ਧੁੱਪ ਨਿਕਲ ਆਈ ਨਾ, ਆਹ ਥਾਂ ਥੂੰ ਲੋਡ ਕਰੀ ਜਾਂਦੇ ਨੇ, ਹੋਰ ਵੀ ਬਹੁਤ ਘੋੜੇ ਆਉਣਗੇ ਜਾ ਕੇ।
ਆਹ ਲੋਡ ਕਰੀ ਜਾਂਦੇ ਬਾਈ।
ਤੇ ਮੇਲਾ ਐਨ ਪੂਰਾ ਬਾਈ ਜੀ ਲੱਗਦਾ ਯਾਰ, ਜਿਹੜੇ ਬੰਦੇ ਨੂੰ ਘੋੜੀਆਂ ਦਾ ਸ਼ੌਂਕ ਆ ਉਹ ਤਾਂ ਨਹੀਂ ਮੁੜਦਾ ਹਨਾ ਇੱਥੋਂ।
ਹਾਂ, ਉਹ ਨਹੀਂ ਮੁੜਦਾ, ਆਪਾਂ ਤਾਂ ਆਪ ਨਹੀਂ ਮੁੜਨ ਨੂੰ ਜੀ ਕਰਦਾ ਹੁਣ।
ਹਾਂ ਅੱਜ ਐ ਨਹੀਂ ਪਤਾ ਸਾਡਾ ਰਹਿ ਪਈਏ ਸੀ ਰਾਤ ਨੂੰ ਇਰਾਦਾ ਬਾਬੇ, ਉਹ ਤਾਂ ਅਸੀਂ ਜਾਣਾ ਸੀ ਅੱਜ ਪਿੰਡ, ਪਰ ਸਾਡਾ ਕੋਈ ਪਤਾ ਨਹੀਂ ਰਹਿ ਪਈਏ ਯਾਰ, ਜੀ ਨਹੀਂ ਕਰ ਰਿਹਾ ਸਾਡਾ ਪਿੰਡ ਜਾਣ ਨੂੰ। ਦੇਖਦੇ ਹਾਂ ਅਸੀਂ ਫਿਰ ਬਠਿੰਡੇ ਰਾਤ ਕੱਟਾਂਗੇ ਗਿਆਰਾਂ ਕੋਲੇ ਆਪਣੇ ਬੱਗੂ ਵਰਗਿਆਂ ਕੋਲੇ ਢਾਬੇ ਤੇ, ਜੇ ਨਾ ਲੋ ਨਹੀਂ ਫਿਰ ਪਿੰਡ ਹੀ ਵਗ ਜਾਂਗੇ। ਦੇਖਦੇ ਹਾਂ ਬਾਕੀ ਮੌਕੇ ਤੇ ਕੀ ਬਣਦਾ ਗਾ। ਬਾਕੀ ਇੱਧਰ ਵੀ ਜਾਨਵਰ ਖੜੇ ਨੇ ਬਾਈ ਬਹੁਤ ਘੈਂਟ ਘੈਂਟ, ਜਿਵੇਂ ਤੁਸੀਂ ਦੇਖ ਸਕਦੇ ਹੋ। ਉਹ ਚਿੱਟੀਆਂ ਖੜੀਆਂ ਨੇ ਘੋੜੀਆਂ, ਆਹ ਦੇਖੋ, ਆਹ ਸਾਰੇ ਜਾਨਵਰ ਪੂਰੇ ਘੈਂਟ ਨੇ। ਸੋਨੂੰ ਯਾਰ ਮੈਨੂੰ ਲੱਗਦਾ ਬਾਈ ਅਸੀਂ ਅੱਧੇ ਪੰਜਾਬ ਦੇ ਘੋੜੇ ਦਿਖਾਤੇ ਹੋਣਗੇ ਕਹਿਣਾ। ਤੇ ਹੋਰ ਬਾਈ ਓਕੇ ਆ ਜਮਾ ਐਨ ਕੰਮ, ਟੈਨਸ਼ਨ ਨਾ ਲਿਓ, ਤੁਹਾਨੂੰ ਸੋ ਕਿਹਾ ਸੀ।
ਬਾਕੀ ਹੋਰ ਵੀ ਵਧੀਆ ਨਾਮੀ ਘੋੜੇ ਦਿਖਾਉਣੇ ਆ ਜੀ ਤੁਹਾਨੂੰ, ਉਹ ਹਜੇ ਕੱਢੇ ਨਹੀਂਗੇ, ਕੱਢ ਦੇਣ ਤੋਂ ਫਿਰ ਦਿਖਾਉਣੇ ਆ।
ਹਾਂ ਹਾਂ ਜਿਵੇਂ ਇਹਨਾਂ ਨੂੰ ਬਾਈ ਆਪਾਂ ਕਿਹਾ ਸੀਗਾ ਵੀ ਜੀ ਲਵਾਈ ਰੱਖਾਂਗੇ ਪੂਰਾ, ਜੀ ਤਾਂ ਆਪਾਂ ਫੁੱਲ ਲਵਾ ਕੇ ਰੱਖਣਾ ਹੈਗਾ, ਐਨ ਟੈਨਸ਼ਨ ਨਾ ਲਿਓ ਬਲੌਗਾਂ ਬਲੂਗਾਂ ਦੀ, ਪੂਰੇ ਐਨ ਸਿਰਾ ਬਲੌਗ ਪਾਇਆ ਕਰਾਂਗੇ।
ਹਾਂਜੀ
ਕਿਉਂ ਉਸਨੇ
ਹਾਂ, ਪੂਰੇ ਵਧੀਆ ਵਲੌਗ ਪਾਵਾਂਗੇ, ਜਰੂਰ ਦੇਖਿਆ ਕਰੋ ਜੀ ਸਾਡੇ ਵਲੌਗ।
ਹਾਂ ਤੇ ਐਨ ਕਿੱਲ ਕੱਢ ਕੇ ਰੱਖਾਂਗੇ। ਬਾਕੀ ਆਪਣੇ ਦੂਜੇ ਬੰਦੇ ਉਹ ਤੁਰੇ ਜਾਂਦੇ ਆ ਸਾਹਮਣੇ, ਤੇ ਕਰਦੇ ਆ ਗੱਲਬਾਤ ਉਹਨਾਂ ਨਾਲ ਵੀ ਕੀ ਬਣਦਾ। ਬੱਚੇ ਬੁੱਚੇ ਬਹੁਤ ਦੇਖਿਆ ਬਾਈ ਲੈਣ ਵਾਸਤੇ, ਆਪਦੇ ਵਾਸਤੇ ਦੇਖਦੇ ਆ ਜਿਹੜਾ ਆਪਾਂ ਨੂੰ ਐਂਡ ਤੇ ਫਿੱਟ ਜਾ ਗਿਆ, ਜਾਂ ਹਜੇ ਆਪਾਂ ਇੱਕ ਅੱਧਾ ਮੇਲਾ ਹੋਰ ਵੀ ਦੇਖਣਾਗਾ, ਹੋਰ ਮੇਲੇ ਦੋ ਤਿੰਨ ਦੇਖ ਕੇ ਵਧੀਆ ਯਾਰ ਆਪਾਂ ਥਾਂ ਥੂੰ ਵਧੀਆ ਜਗ੍ਹਾ ਬਣਾ ਕੇ ਫੇਰ ਘੋੜਾ ਲਿਆਵਾਂਗੇ ਪੂਰਾ ਘੈਂਟ। ਤੇ ਇੱਧਰ ਕਬੂਤਰ ਕਬੂਤਰ ਵੀ ਦਿਖਾਵਾਂਗੇ ਤੁਹਾਨੂੰ, ਆਪਣੇ ਕੋਲੇ ਵੀ ਹੈਗੇ ਨੇ ਬਾਜੀਆਂ ਵਾਲੇ ਰੱਖੇ ਹੋਏ ਮੁਰਗੇ। ਆਹ ਦੇਖੋ ਆਹ ਵੈਰਾਈਟੀ ਬਹੁਤ ਬੰਦਿਆਂ ਨੂੰ ਪਤਾ ਨਹੀਂ ਹੋਣਾ ਕੀ ਚੀਜ਼ ਹੈ ਕੀ ਨਹੀਂ। ਦੇਖੋ ਮੁਰਗੇ ਦੇਸੀ। ਆ ਇੱਧਰ ਵੀ ਮੇਲਾ ਪੂਰਾ ਭਖਿਆ ਹੋਇਆ ਹੈ, ਟੈਂਟ ਟੁੰਟ ਲੱਗੇ ਪਏ ਨੇ। ਆ ਗਿਆ ਜੀ ਮਨੂ ਸੇਖੋ, ਜਿਹੜਾ ਇੰਸਟਾਗ੍ਰਾਮ ਤੇ ਪੇਜ ਫੇਮਸ ਆ ਮਨੂ ਸੇਖੋ। ਆ ਆ ਗਿਆ ਇਹਨਾਂ ਦਾ ਉਹ ਕੀ ਕਹਿੰਦੇ ਹੁੰਦੇ ਨੇ ਆਪਣਾ ਡਿਸਪਲੇ। ਆਹ ਖੜੇ ਘੋੜੇ ਖੜੇ ਨੇ ਸਾਰੇ ਇਹਨਾਂ ਦੇ, ਨਾਮੀ ਘੋੜੇ ਆ ਬਈ ਸਾਰੇ ਇਹ। ਆਹ ਖੜਾ ਘੋੜਾ, ਉਹ ਖੜੇ ਨੇ ਪਰਾਂ ਅੱਗੇ, ਉਹ ਦੇਖੋ ਉਹ ਖੜਾ ਕਾਠੀ ਪਾਈ ਜਾਂਦੇ, ਸਾਰੇ ਨਾਮੀ ਘੋੜੇ ਨੇ ਇਹ। ਮਨੂ ਸੇਖੋ। ਮਨੂ ਸੇਖੋ ਲੰਘ ਗਿਆ ਉਧਰ ਨੂੰ ਰਾਈਡਿੰਗ ਕਰਨ। ਤੇ ਆਹ ਸਾਰੀ ਡਿਸਪਲੇ ਇਹਨਾਂ ਦੀ। ਹੋਰ ਬਹੁਤ ਨਾਮੀ ਘੋੜੇ ਆਉਣਗੇ ਯਾਰ ਅੱਗੇ ਅੱਗੇ, ਜਿਉਂ ਜਿਉਂ ਆਥਣ ਹੋਈ ਜਾਂਦਾ ਹੋਰ ਘੋੜੇ ਆਈ ਜਾਂਦੇ, ਕਿਉਂਕਿ ਕੱਲ੍ਹ ਨੂੰ ਲੋਹੜੀ ਹੈ, ਕੱਲ੍ਹ ਨੂੰ ਅਸਲ ਮਾਹੌਲ ਭਖੂਗਾ। ਇੱਕ ਘੋੜਾ ਆਹ ਖੜਾ ਇਹਨਾਂ ਦਾ, ਇੱਕ ਆਹ ਖੜਾ ਹੈਗਾ ਕਾਠੀ ਲਾਈ। ਤੇ ਚਲੋ ਠੀਕ ਹੈ ਬਾਈ, ਇੱਥੇ ਹੀ ਆਪਾਂ ਵਲੌਗ ਦੀ ਕਰਦੇ ਹਾਂ ਐਂਡਿੰਗ। ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ 'ਚ ਕਿਸੇ 'ਚ। ਧੰਨਵਾਦ ਸਾਰਿਆਂ ਦਾ।